ਹਰਵੀਰ ਸਿੰਘ ਉਹ ਬੱਚਾ ਜਿਹੜਾ ਇੱਕ ਦਰਿੰਦੇ ਦੀ ਹਯਵਾਨੀਅਤ ਦਾ ਸ਼ਿਕਾਰ ਹੋਇਆ ਅੱਜ ਉਸ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਸਮੁੱਚੇ ਸਾਧ ਸੰਗਤ ਜੀਓ ਗੱਜ ਵੱਜ ਕੇ ਫਤਿਹ ਦੀ ਸੱਜ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਤੋਂ ਪਹਿਲਾਂ ਮੌਲਦਿਆਂ ਬੁਲਾ ਰਿਆ ਨੇ ਉਸ ਬੱਚੇ ਦਾ ਜਗਰ ਕੀਤਾ ਭਾਈ ਪਰਮਜੀਤ ਸਿੰਘ ਨੇ ਉਦਾਹਰਨਾ ਵੀ ਦਿੱਤੀਆਂ RAM ਦੀ ਉਦਾਹਰਨਾ ਹੀ ਇੱਕ ਬੱਚੇ ਦੀ ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇਹਨੇ ਦੁੱਖ ਭੋਗ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀ ਅੱਖਾਂ ਉਹ ਖੋਲ ਕੇ ਗਿਆ ਬਹੁਤੀਆਂ ਨਹੀਂ ਛੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਦੇਖੋ ਬਹੁਤੇ ਦਾ ਮੈਂ ਦੇਖ ਰਿਹਾ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ ਇਸ ਮਹਿਮ ਦੇ ਖਿਲਾਫ ਜਿਹੜੀ ਮਹਿਮ ਜਿਹੜੀ ਲਹਿਰ ਚੱਲੀ ਆ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ ਪੰਜਾਬ بچਾਓ ਪੰਜਾਬੀਆਂ ਨੂੰ بچਾਓ ਉਹਦੇ ਖਿਲਾਫ ਉੱਠ ਖੜੇ ਹੋਏ ਆ ਉਹਦੇ ਖਿਲਾਫ ਬੁਲਤ ਰਹੇ ਆ ਹਸ਼ਿਆਰ ਵਰਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਟੰਡੇ ਲਹਿਰਾ ਮੁਹੱਬਤ ਦੇ ਵਿੱਚ ਵਾਪਰੀ ਆ ਇੱਕ ਨੌਜਵਾਨ ਨੂੰ ਉੱਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਉਸ ਤੋਂ ਬਾਅਦ ਪੁਲਿਸ ਆਨਾ ਕੰਦੀ ਕਰਦੀ ਰਹੀ ਕੋਈ ਮੁਕੱਦਮਾ ਦਰਜ ਕਰਨ ਦੀ ਬਜਾਏ ਮੁਕੱਦਮਾ ਕੀ ਦਰਜ ਕੀਤਾ ਕਿਹੜੇ ਟਰੈਕਟਰ ਵਾਲੇ ਦੀ ਦਾਰੂ ਪੀਂਦੀ ਸੀ ਇਹਨੂੰ ਪਤਾ ਨਹੀਂ ਲੱਗਿਆ ਇਹਦੋਂ ਟਰੈਕਟਰ ਰੇੜੀ ਤੇ ਚੜ ਗਿਆ ਤੇ ਉੱਥੇ ਟਕਰਾਰ ਹੋ ਗਈ ਆਪਸ ਵਿੱਚ ਹਾਲਾਂਕਿ ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ ਕਿੰਨੀ ਦਰਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ ਫਿਰ ਪਿੰਡ ਇਕੱਠਾ ਹੋਇਆ ਰੌਲਾ ਗੋਲਾ ਪੁੜਿਆ ਤਾਂ ਜਾ ਕੇ ਪੁਲਿਸ ਨੇ ਇਕੱਲਾ ਤਰਤੀਬਾਂ ਬਿਆਨ ਕਟਿਆ ਉਹਦੇ ਵਿੱਚ ਮਾੜੀ ਮੋਟੀ ਸ਼ੋਕ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਹੁਣ ਉਥੋਂ ਦੀ ਮੈਂ ਕਹਾਣਾ ਦੱਸਦਾ ਉਥੋਂ ਦਾ ਹੀ ਇੱਕ ਜਗਰੂਰ ਸਿੰਘ ਨਾਂ ਦਾ ਬੰਦਾ ਜਿਹੜਾ ਲਹਿਰੇ ਧਰਮ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ ਤੇ ਉਹ ਜਗਰੂਪ ਸਿੰਘ ਨੂੰ ਜਾ ਕੇ ਛਡਾ ਲਿਆਉਂਦਾ ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਹੈ ਨੰਬਰਦਾਰ ਵੀ ਹੈ ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਹੈ ਕਸਤਰਾ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਹੈ ਬਖਿੰਡੇ ਦੇ ਵਿੱਚ ਉਹਨੇ ਮੈਨੂੰ ਦੱਸਿਆ ਕਹਿੰਦਾ ਮੈਂ ਭਾਈ 25000 ਰੁਪਇਆ ਕਿਸੇ ਟੈਲਾਂ ਲਾਉਣ ਲਈ ਹੁੰਦੇ ਤਾਂ ਮੈਂ ਟੈਲਾਂ ਲਵਾਉਣੀਆਂ 25000 ਰੁਪਇਆ ਅਡਵਾਂਸ ਲੈ ਗਿਆ ਮੈਨੂੰ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਲੈ ਕਹਿੰਦਾ ਮੈਂ ਬਿਮਾਰ ਹੋ ਗਿਆ 5 ਸਤ ਦਿਨ ਆਇਆ ਨਹੀਂ 50 ਸਤਾਂ ਦਿਨ ਦਾ ਵਾਦਾ ਆ ਕੇ ਦੁਬਾਰੇ ਫਿਰ ਪੈਸੇ ਮੰਗਣ ਲੱਗਿਆ ਕਹਿੰਦਾ ਮੈਨੂੰ ਹੋਰ ਪੈਸੇ ਦੇ ਮੈਂ ਤਾਂ ਕੰਮ ਸ਼ੁਰੂ ਕਰੂੰਗਾ ਕਹਿੰਦਾ ਮੈਂ ਯਾਰ ਥਾਣੇ 'ਚ ਐਸਐਸਓ ਨੂੰ ਮਿਲਿਆ ਦਰਖਾਸਤ ਲਾਈ ਮੇਰੇ ਤੋਂ 25000 ਰੁਪਇਆ ਲਈ ਬੈਠਾ ਪੈਸੇ ਹੋਰ ਮੰਗਦਾ ਹੈ ਤੇ ਮੇਰਾ ਕੰਮ ਨਹੀਂ ਕਰਦਾ ਕਿਹਾ ਦਰਖਾਸਤ ਲਾ ਲਿਖਾ ਕੇ ਮੈਂ ਵਾਪਸ ਆ ਗਿਆ ਪੰਜ ਸੱਤ ਦਿਨ ਲੰਘੇ ਮੈਂ ਦੁਬਾਰੇ ਗਿਆ ਪੁੱਛਿਆ ਵੀ ਤੇਰੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ ਉਹ ਕਹਿੰਦਾ ਉਹ ਬੰਦਾ ਆਪਣਾ ਦੂਜਾ ਪ੍ਰਵਾਸੀ ਸੀ ਉਹਨੂੰ ਕੁਝ ਨਹੀਂ ਕਹਿਣਾ ਉਹਨੇ ਆਪਾਂ ਨੂੰ ਵੋਟਾਂ ਪਾਈਆਂ ਨੇ ਆਪਣੇ ਨਾਲ ਕਰਿਆ ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜੇ ਨਰੇਸ਼ ਨੇ ਕੰਮ ਕਰਉਣਾ ਸੋ ਜ਼ਿੰਮੇਵਾਰ ਕੌਣ ਹੈ ਸਾਡੇ ਆਪਣੇ ਲੋਕ ਜਦੋਂ ਮਾੜੀ ਜੀ ਕੋ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ ਆ ਲਾਲ ਬੈਟਰੀਆਂ ਵਾਲੇ ਲਾਲ ਬੈਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਆਖੋਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਪਰ ਅੱਜ ਜਣ ਬੋਲਦੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਆ ਉਹਦੇ ਕਈ ਪੰਪ ਆ ਕਈ ਕਾਰਖਾਨੇ ਆ ਆ ਜਿੰਨੇ ਨਾਗਰਿਕੀ ਗਰੁੱਪ ਵਾਲੇ ਆ ਆ ਜਿੰਨੇ ਨਿਊ ਡੈਮੋਕਰੇਸੀ ਵਾਲੇ ਆ ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹ ਤਾਂ ਨਫਰਤ ਹੈ ਇਹ ਤਾਂ ਫਿਰਕਾ ਪ੍ਰਸਤੀ ਆ ਮੈਂ ਪੁੱਛਣਾ ਚਾਹੁੰਨਾ ਨਾ ਖੋਤੀ ਕਾਮਰੇਡਾਂ ਨੂੰ ਵੀ ਇਹਦਾ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ ਆਪਣੇ ਸੱਭਿਆਚਾਰ ਬਚਾਉਣ ਲਈ ਆਪਣੀ ਬੋਲੀ ਆਪਣਾ ਸੱਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਨੂੰ ਮਾਰਦੀ ਹੈ ਉਵੇਂ ਡੈਮੋਗ੍ਰਾਫੀ ਬਦਲਦੀ ਹੈ ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਦੇ ਆ ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਦੀ ਡੈਮੋਗ੍ਰਾਫੀ ਬਦਲਦੀ ਜਾਊਗੀ ਹੁਣ ਤੇ ਉੱਥੇ ਦੇ ਕਿਸੇ ਵੀਰਿਆਂ ਦੇ ਅੱਗੇ ਜਾ ਕੇ ਖੜ ਗਏ ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬੋਲ ਰਹੀ ਹੈ ਘਰਾਵਾਂ ਘਿਆ ਕੇ ਵੋਟਾਂ ਬਣਾਇਆਂ ਜਾ ਰਹੀਆਂ ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਹੈ ਪੰਜਾਬ ਦਾ ਇਤਿਹਾਸ ਤਲੰਕਿਤ ਕੀਤਾ ਜਾ ਰਿਹਾ ਉਹਨਾਂ ਦੀ ਕਹਿੰਦੇ ਨਫਰਤ ਹੈ ਜੀ ਇਹਦਾ ਫਿਰਕਾਪ੍ਰਸਤੀ ਹੈ ਜੀ ਹੈ ਕੋਈ ਇਹਨਾਂ ਦਾ ਸਟੈਂਡ ਮੈਨੂੰ ਅੱਜ ਤੱਕ ਦਾ ਹੱਦ ਹੋਵੇ ਤੁਸੀਂ ਬੈਠੇ ਹੋ ਆਪਾ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਤੇ ਖੜਕੇ ਪੰਜਾਬ ਦੀ ਲੜੇ ਆ ਖੜੇ ਆ ਜਾਂ ਬੋਲੇ ਆ ਆਂਿਆਂ ਦਾ ਮਸਲਾ ਦਿਨਾਂ ਦੇ ਮਸਲੇ دریاਵਾਂ ਦੇ ਮਸਲੇ ਬਲਾਗਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਅਗਰ ਆਹ ਕਹਿੰਦਾ ਮੈਂ ਫਤੇ ਨਹੀਂ ਬੁਲਾਉਂਦਾ ਮੈਂ ਮੈਂ ਚਕਾਰਾ ਲਾਵਾਂ ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ ਜਿਨ੍ਹਾਂ ਦੇ ਗੱਤ ਨੇ ਪਾਏ ਹੁੰਦੇ ਆ ਅਗਰ ਆਹ ਖੜਾ ਸਟੇਜ ਤੇ ਬੋਲਦਾ ਮੈਂ ਫਤੇ ਨਹੀਂ ਬੁਲਾਉਂਦਾ ਮੈਂ ਜੇਕਾਰਾ ਨਹੀਂ ਲਾਉਂਦਾ ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ ਜਿਹੜੀਆਂ ਬੀਬੀਆਂ ਬੈਠੀਆਂ ਬਜ਼ੁਰਗ ਬੈਠਿਆ ਗੱਤਰਿਆਂ ਵਾਲੇ ਜਦੋਂ ਸ਼ਵੇਰ ਤੋਂ ਸ਼ੁਰੂਇਆ ਆਪਣਾ ਰਾਸ ਤੇ ਨਾਲ ਵੈਜੇ ਖਾਨ ਸਾਹਿਬ ਜੀ ਦੀ ਫੋਟੇ ਕਹਿੰਦੇ ਆ ਜਿਹੜੇ ਗੱਲ ਗੱਲ ਤੇ ਨਿਕਾਰਾ ਲਾਉਂਦੇ ਆ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਭਾਈ ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਆ ਐਨੀ ਨਫ਼ਰਤ ਸ਼ਾਦਾਦੀ ਵੀ ਨਹੀਂ ਕਰਦਾ ਹੁਣ ਸਖਾ ਤਾਂ ਮੇਰਾ ਬਾਹ ਪੈਂਦਾ ਰਿਹਾ ਉੱਥੇ ਉਹ ਗੱਲਾਂ ਸੁਣਨ ਨੂੰ ਮਿਲਦੇ ਰਹਿੰਗੇ ਨੇ ਅਕਲਵੰਤਨ ਦਾ ਕਾਮਰੇਡ ਆਹੀਂ ਚਲ ਚਲ ਵੀ ਜਦੋਂ ਦਿੱਲੀ ਆਪਾਂ ਗਏ ਆ ਨਾ ਦਿੱਲੀ ਜਾਣ ਵੇਲੇ ਜਦੋਂ ਓਥੇ ਮੈਂ ਬੋਲਿਆ ਹੋਇਆ ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ ਵੀਡੀਓ ਪਈ ਆ ਮੈਂ ਕਿਹਾ ਜੇ ਅੰਦਰ ਵਾਕੇ ਬਰਾੜੀ ਚ ਘਿਰ ਜਾਗੇ ਇੱਥੇ ਘੇਰ ਲਾਂਗੇ ਤਾਂ ਇਹ ਸਾਰੇ ਇਕੱਠੇ ਹੋ ਕੇ ਮੇਰੇ ਨਾਲੇ ਹੋਗੇ ਕਿਉਂ ਦੋ ਇੱਥੇ ਕਿਉਂ ਰੋਕਦਾ ਮਹਾਈ ਤੇ ਆ ਪਾ ਤਾ ਰੋਗ ਦੇ ਸਾਰਾ ਗਾ ਦਿਲ ਦੇ ਦਿਲ ਤੇ ਪੀ ਜਾਊਗੀ ਅੰਦਾਜ਼ਾ ਮੈਦਾਨ ਆ ਵਿੱਚ ਆ ਕੇ ਰਦੋਗੇ ਉੱਥੇ ਮੇਰੇ ਜਦੋਂ ਇਹ ਗੱਲ ਪੈਣ ਲੱਗੋ ਤੇ ਮੁੰਡੇ ਹੋਰ ਇਕੱਠੇ ਹੋ ਗਏ ਦੋ ਦਿਨ ਸਟੇਜ ਅਸੀਂ ਚਲਾਈਓ ਜੌਂਡੀਆ ਵਾਲਾ ਮੁੰਡਾ ਗੁਰਦੀਪ ਸਿੱਧੂ ਦੇ ਟਰੈਕਟਰ ਦੇ ਉੱਤੇ ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨੋਂ ਸਟੇਜ ਦੇ ਉੱਤੇ ਉੱਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਇਹ ਤੈਅ ਕਰੋ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ ਉੱਥੇ ਮੇਰੇ ਪਦੇ ਬੁਲਾਣੀ ਹੈ ਮੈਂ ਕਿ ਜਕਾਰਿਆਂ ਵਾਲੀ ਆ ਜਾ ਕੇ ਇਥੋਂ ਦਿੱਲੀ ਲੈ ਕੇ ਸਾਨੂੰ ਲੈ ਆਏ ਤੇ ਨੇ ਛੋਟਾ ਅਗਰਾਹਾ ਦਾ ਖਨੂਰੀ ਬੈਠਾ ਰਿਹਾ ਤੀਜੇ ਦਿਨ ਉੱਠ ਕੇ ਉੱਥੋਂ ਗਿਆ ਅਖਨੌਰੀ ਦੇ ਦੱਬ ਵਾਲੀ ਬਾਰਡਰ ਤੇ ਜਾ ਕੇ ਬਹਿ ਗਿਆ ਸੀਗਾ ਜੋ ਐ ਮੋਰਚਾ ਜਾ ਕੇ ਜੰਮ ਗਿਆ ਤੇ ਤਿਕਰੀ ਤੇ ਸਿੰਘੂ ਦੇ ਉਦੋਂ ਬਾਅਦ ਉੱਠ ਕੇ ਗਿਆ ਪਰ ਸਾਡੇ ਲੋਕਾਂ ਦੀ ਵੀ ਇਹੇ ਮਾਨਸਕਤਾ ਬਣ ਗਈ ਆ ਸਾਡੇ ਲੋਕਾਂ ਨੂੰ ਲੱਗਦਾ ਵੀ ਰੋਟੀ ਰੋਟੀ ਦਾ ਮਸਲਾ ਹੈ ਤੇ ਵੀ ਰੋਟੀ ਰੋਟੀ ਦੀ ਹੀ ਕਰਦੇ ਆ ਇਹਦੂ ਕਾ ਸਪੇਡਾ ਦੀ ਗੱਲ ਕੌਮੀ ਗੱਲ ਕੋ ਹੋਣ ਦੀ ਗੱਲ ਬੋਲੀ ਦੀ ਗੱਲ ਪਾਣੀਆਂ ਦੀ ਗੱਲ ਕੋਈ ਮਤਲਬ ਨਹੀਂ ਕੋਈ ਬੰਦਾ ਖਵਾ ਖੜੀ ਕਰਕੇ ਇਹਨਾਂ ਨੂੰ ਕਹਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆ ਮੁੱਦੇ ਤੇ ਲੜਿਆਂ ਤੇ ਖੜੇ ਆ ਅਗਲੀ ਗੱਲ ਨੂੰ ਤਲਵੰਤ ਆਲੀ ਦੱਸਦਾ ਅਹੀਂ ਬਹਿਸਾਈ ਹੋਗੀ ਮੱਖਾ ਵੀ ਝਕਾਲਾ ਵੀ ਲੱਗੂ ਫੋਟੇ ਵੀ ਬੁਲਾਵਾਂਗੇ ਕਿ ਥੋੜਾ ਕੱਲਿਆਂ ਦਾ ਨਹੀਂ ਹੈਗਾ ਫਰਮਾਉਂਦੇ ਉਹ ਵੀ ਬੋਲਿਆ ਸੀ ਉਹ ਵੀ ਰਿਕਾਰਡ ਹੋਇਆ ਪਿਆ ਹਲੇ ਵੀ ਮੈਂ ਕਹਿਆ ਇਹਨੂੰ ਲਾਲ ਰੰਗ ਚ ਨਾ ਰੰਗੋ ਸਾਰਿਆਂ ਦਾ ਤਾਂ ਗੱਲ ਚੱਲਦੀ ਚੱਲਦੀ ਕਲਵਾਂਤਣਾ ਕਿੱਥੋਂ ਕਰਾ ਲਈ ਪਸੀ ਉਹ ਕਹਿੰਦਾ ਬੰਦੇ ਮਾਰਤਾ ਇਸ 80 90 ਦੇ ਵਿੱਚ ਮੈਂ ਕਹਾਂ ਤੁਸੀਂ ਟੋਟੀਆਂ ਕੀਤੀਆਂ ਮੁਖਬਰੀਆਂ ਕੀਤੀਆਂ ਪੁਲਿਸ ਦੇ ਟਾਟ ਬਣੇ ਸੰਧ ਬਣੇ ਇਸ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤੇ ਹੋ 80 90 ਹਜ਼ਾਰ ਦੇ ਵਿੱਚ ਕਿਨਾਂ ਅਸੀਂ ਕਿ ਡੂਲ ਬਣਿਆ ਨਾ ਕਿੰਨੇ ਮੁੰਡੇ ਬਤਾ ਸਾਡੇ ਬੰਦੇ ਮਾਰਦੇ ਸਾਡਾ ਕਵੀ ਮਾਰਦਾ ਪਾਸ਼ ਮੈਂ ਕਿਉਂ ਮਾਰਦਾ ਉਹ ਤਾਂ ਕਹਿੰਦਾ ਸੀਗਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦੋ ਸਰੋਵਰ ਦੇ ਵਿੱਚ ਜਣੇ ਭਾਈ ਇਹ ਗੱਲ ਨਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ ਪੰਜਾਬ ਨਾਲ ਆ ਪੰਜਾਬ ਤੋਂ ਨਾਲ ਆ ਤੇ ਕਿਹੜਾ ਸਾਡੇ ਵਿਰੋਧਾ ਜਿਹੜੀ ਜਿੱਦੀ ਸਾਨੂੰ ਸਾੰਭੀ ਲੱਗਦੀ ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ ਹੱਕ ਦੀ ਗੱਲ ਚੱਲੂ ਬਰਾਬਰ ਬਰਤਾਨਾ ਸ਼ੁਰੂ ਕਰ ਦਿੰਦੇ ਆ ਇੱਕ ਆਨਲਾਈਨ ਇਹਨਾਂ ਨੇ ਵੈਬਸਾਈਟ ਲਾਈ ਆ ਦਸਮਤਰਾ ਜਿਲ੍ਹਾ ਹਕਰਾ ਰਹੇ ਵੀ ਇਹ ਨਮਰਦਾਰ ਹੈ ਇਹ ਮਹਿਮਨ ਨਮਰਦ ਇਹ ਬਿਰਕਾ ਪ੍ਰਸਤੀ ਹੈ ਇਹ ਕਰ ਦੇਣਾ ਚਾਹੁੰਦੇ ਆ ਮੈਂ ਕਿਹਾ ਸਾਨੂੰ ਵੀ ਇਸ ਗੱਲ ਤੋਂ ਬਰੇਜ ਕਰਨਾ ਚਾਹੀਦਾ ਜੇ ਕੋਈ ਵੀ ਸ਼ਨਾਰਚਾ ਹਿੰਸਕ ਹੁੰਦਾ ਉਹ ਸ਼ਨਾਰਚਾ ਬਾਹਰ ਜਾਵੇ ਸਰਕਾਰਾਂ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ ਮੈਂ ਕੋ ਸਟੇਟਾਂ ਕੋ ਸੂਬਿਆਂ ਦੀ ਗਲਤ ਹੱਡ ਨਾਲ ਮੇਰੇ ਕੋਲੇ ਅੰਕੜੇ ਆ ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ ਉਹਨਾਂ ਦੀ ਸੱਭਿਆਚਾਰ ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ ਸਭ ਤੋਂ ਪਹਿਲਾਂ ਅਰਨਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਅਰਨਾਚਲ ਦੀ ਗੱਲ ਕਰ ਰਿਹਾ ਹੈ ਸੰਵਿਧਾਨ ਦੀ 6ਵੀਂ ਸ਼ੈਡਿਊਲ ਦੀ ਨਾਉਂਦਾ ਹੈ ਸੁਧਾਰਨ ਮੁਤਾਬਕਾ ਉੱਥੇ ਅਗਲਾ ਆਜੋ ਤੁਸੀਂ ਨਾਗਾ ਲੈਂਡ ਦੇ ਵਿੱਚ ਆਰਟੀਕਲ 371A ਹੈ ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਅੱਗੇ ਆਜੋ ਮਜ਼ੋਰਮ ਦੇ ਵਿੱਚ ਮਗਾਧਿਆ ਦੇ ਵਿੱਚ ਮਨੀਪੁਰ ਦੇ ਵਿੱਚ ਨਾਉਣ ਟ੍ਰਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ ਜਾ ਕੇ ਜਿਆਦਾ ਨਹੀਂ ਖਰੀਦ ਸਕਦਾ ਉੱਥੇ ਅੱਗੇ ਆਜੋ ਸ਼ਕਮ ਦੇ ਵਿੱਚ ਸ਼ਕਮ ਦੇ ਵਿੱਚ ਆਰਟੀਕਲ 371F ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਤੇ ਕੋਰਟ ਹਮਾਚਲ ਪ੍ਰਦੇਸ਼ ਵਿੱਚ ਟ੍ਰੈਸੀ ਐਂਡ ਲੈਂਡ ਰਿਕਾਰਡ ਦਾ 1972 ਦਾ ਜਿਹੜਾ ਸ਼ਖਸ 118 ਹੈ ਉਹਦੇ ਅਧਿਰਵਾਰ ਦੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ ਲੈ ਸਕਦੇ ਤਾਂ ਕੱਲਾ ਮਾੜਾ ਮੋਟਾ ਜੇ ਘਰ ਪਾਉਣਾ ਕਿਸੇ ਨੇ ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਜਿਹੜੀ ਬਹੁਤ ਔਖੀ ਹੈ ਤਾਂ ਨੌਕਰੀ ਲੈਣੀ ਹਮਾਚਲ ਦੇ ਵਿੱਚ ਉੱਥੋਂ ਦਾ ਬੋਨਾਫਾਈਡ ਜਿਹੜਾ ਕਈ ਦਹਾਕਿਆਂ ਤੋਂ ਦਾਦਿਆਂ ਪਰਦਾਦਿਆਂ ਤੋਂ ਉੱਥੇ ਰਹਿ ਰਿਹਾ ਸਾਲਾਂ ਤੋਂ ਸੈਂਕੜੇ ਸਾਲਾਂ ਤੋਂ ਉਹ ਬੰਦਾ ਉੱਥੇ ਬੁਲਾਈ ਕਰ ਸਕਦਾ ਦੂਜਾ ਬੰਦਾ ਬੁਲਾਈ ਵੀ ਨਹੀਂ ਕਰ ਸਕਦਾ ਤੇ ਬੋਰਡ ਬਣਾਉਣੀ ਤਾਂ ਭੁੱਲ ਜਓ ਤੁਸੀਂ ਅੱਗੇ ਆ ਜਾਓ ਉਤਰਾਖੰਡ ਦੇ ਵਿੱਚ ਹੁਣੇ ਨਮਾ ਹੀ ਹੋਇਆ ਉਤਰਾਖੰਡ ਦੇ ਵਿੱਚ 225 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉਹਦਾ ਮੁੱਖ ਮੰਤਰੀ ਹੈ ਉਹਨਾਂ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹੇ ਹਰਦਵਾਰ ਤੇ ਸ਼ਿਰੂਦੁਪ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਿਆਂ ਦੇ ਵਿੱਚ ਪੂਰਨਕਾਰ ਦੇ ਪਾਬੰਦੀ ਲਾਤੀ ਵੀ ਕੋਈ ਬਾਹਰਲਾ ਬੰਦਾ ਇਹਦੇ ਜ਼ਮੀਨ ਨਹੀਂ ਲੈ ਸਕਦਾ ਕਸ਼ਮੀਰ ਦੇ ਦਾ 370 ਤੋੜਨ ਤੋਂ ਬਾਅਦ ਵੀ ਉੱਥੇ ਤੁਸੀਂ ਖੇਤੀਬਾੜੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ ਜਿਹੜੀ ਕੋਈ ਨਗਰਪਾਲਿਕਾ ਦੇ ਦੀਨ ਉਹਦੀਆਂ ਮਾੜੀ-ਮੋਟੀ ਉਹ ਲੈ ਸਕਦੇ ਆ ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਹੈ Rajasthan ਦੇ ਵਿੱਚ ਕਿੰਨੇ ਹੋਰ ਸਟੇਟਾਂ ਕਿੰਨੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਲਈ ਲੈ ਸਕਦੇ ਬੋਟਾਂ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਦੇ ਜੇ ਪੰਜ ਬੰਦੇ ਰੱਖੇ ਜਾਂਦੇ ਐ ਇੱਥੇ ਪਸ਼ੂ ਪਾਲਣੂ ਘਾੜ ਦੇ ਵਿੱਚ ਦੋ ਹਰਿਆਣੇ ਤੋਂ ਇੱਕ ਯੂਪੀ ਤੋਂ ਇੱਕ ਰਾਜਸਥਾਨ ਤੋਂ ਇੱਕ ਪੰਜਾਬ ਤੋਂ ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਐ 180 ਬੰਦੇ ਕੱਲੇ ਹਰਿਆਣੇ ਤੋਂ ਆ ਆディ ਖੜਾਏ ਕਿੱਥੇ ਜਾ ਕੇ ਆ ਜਿੰਨੇ ਸਾਡੇ ਸਕੂਲਾਂ ਦੇ ਵਿੱਚ ਜਵਾਕ ਪੜਦੇ ਆ ਨਾ ਅਲਿਆਣੇ ਗਿਆ ਮੈਂ ਲੈਂਡ ਪੂਲ ਨੀਤੀ ਵਾਲੇ ਮਸਲੇ ਨੂੰ ਲੈ ਕੇ ਪਿੰਡਾਂ 'ਚ ਗੁਰਦੇ ਰਹੇ ਆਂ ਅਸੀਂ ਗਿਆਰੀ ਪਰਾਲੀ ਪਿੰਡਾਂ 'ਚ ਗਏ ਆ 80 80 90 90% ਜਵਾਗ ਜਿਹੜੇ ਹੈਗੇ ਸਕੂਲਾਂ ਦੇ ਬਰਵਾਸੀਆਂ ਦੇ ਆ ਛੋੜੇ ਆਉਣ ਵਾਲੇ ਸਮੇਂ ਦੇ ਵਿੱਚ ਕਲਾਕਾਰਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਪਟਵਾਰੀਆਂ ਤੋਂ ਲੈ ਕੇ ਕਲਾਕਾਰਾਂ ਤੋਂ ਲੈ ਕੇ ਛੋੜੇ ਮਾਸਟਰ ਡਾਕਟਰ ਸਾਰੇ ਉਹ ਬਣਨੇ ਆਪਣੀ ਹੋਂਦ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ ਭੰਪ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਵਿਵਲ ਕਿਵੇਂ ਰੋਕਦੇ ਆਂਗੇ ਜੀ ਤੇ ਦੂਜੇ ਸੁਭੇਣ ਦੂਜੇ ਮੁੱਖ ਮੰਤਰੀ ਨਹੀਂ ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਆਂ ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਆਂ ਅਸੀਂ ਵੀ ਕਹਿੰਦੇ ਆ ਕਾਨੂੰਨ ਪੰਜਾਬ 'ਚ ਬਣ ਜਾਣੇ ਚਾਹੀਦੇ ਆ ਰਾਜੇ ਬੜੰਗ ਦਾ ਬਿਆਨ ਸੁਣ ਲਓ ਉਹ ਕਹਿੰਦਾ ਨਾ ਹੀ ਸਰਨੇ ਨੀ ਨਾ ਬਣਦਾ ਅਤੇ ਦੂਜਾ ਜਿਹੜਾ ਸੁਖਵੀਰ ਸਿੰਘ ਬਾਦਲ ਦਾ ਕਹਿੰਦਾ ਪੰਥ ਦਾ ਜਿਹੜਾ ਪੰਥ ਲਈ ਖੜਦੇ ਆ ਪੰਚਤ ਪਾਰਟੀ ਹੈ ਪੰਜਾਬ ਦਰਦੀ ਪਾਰਟੀ ਹੈ ਇਹਨਾਂ ਦੇ ਦਾ ਭਾਈ ਸਾਹਿਬ ਪ੍ਰਵਾਸੀਆਂ ਦੇ ਬਿੰਗ ਬਣਾਏ ਹੋਏ ਆ ਫਤੇਗੜ ਸਾਹਿਬ ਕਾਲਜ ਦੇ ਵਿੱਚ ਰੌਲਾ ਪਿਆ ਸੀਗਾ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀ ਨੇ ਨਾ ਪ੍ਰਵਾਸੀ ਬਣਾਇਆ ਬਾਦਲੈਂਡ ਪਾਰਟੀ ਨੇ ਚਾਰੂ ਵੀ ਬਣਾਇਆ ਲਗਦਾ ਵੀ ਸਾਡੇ ਲਈ ਕੋਈ ਗੱਲ ਲੈ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਨਾ ਇਹ ਬਹੁਤ ਵੱਡੇ ਧਲੇਖੇ ਜਾ ਚੰਡੀਗੜ੍ਹ ਦਾ ਆਪਾਂ ਕਮਾ ਲਿਆ 5-7% ਰਹਿ ਗਿਆ ਉੱਥੇ ਲੱਭੋ ਜੇ ਜਲਦੀਗੜ੍ਹ ਤਾਂ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੇ ਵੱਖਰੀ ਸਟੇਟ ਹੀ ਬਣਾ ਦਿਓ ਮਹਾਲੀ ਵੀ ਸੁੱਟਾ ਗਿਆ ਲੁਧਿਆਣਾ ਵੀ ਸੁੱਟਾ ਗਿਆ ਆ ਬੰਡੇ ਮੈਨੂੰ ਮੈਂ ਅਸੀਂ ਮੈਂ 5-7 ਹਜ਼ਾਰ ਹੀ ਹੋਣਾ ਡੂੜ ਦਾ ਕੁੱਤੇ ਹੋਇਆ ਬੰਡੇ ਵੀ ਹਾਰਪੁਰ ਸੁੱਟਾ ਮੈਨੂੰ ਪਤਾ ਨਹੀਂ ਕੀ ਹਾਲਾਤ ਹੈ ਇਹ ਆ ਹੀ ਲੱਗਦਾ ਜਲੰਧਰ ਵੀ ਗਿਆ ਛੋਟੇ ਬੱਲੇ ਰਹਿ ਕੀ ਗਿਆ ਆਪਾਂ ਹਲੇ ਵਿੱਚ ਆਪਾਂ ਸੋ ਇਹ ਮਸਲਾ ਜਿਹੜਾ ਹੈਗਾ ਚੁੱਪ ਹੋਣ ਨਾਲ ਗੱਲ ਨਹੀਂ ਬਣਨੀ ਅੱਜ ਮੈਂ ਭਾਈ ਮੰਡ ਨੇ ਕਿਹਾ ਤੇ ਭਾਈ ਹਮਤੋਜ ਨੇ ਕਿਹਾ ਬਾਕੀ ਕਈ ਬਜ਼ਾਰੇ ਕਹਿ ਕੇ ਗਏ ਆ ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ ਸਾਡੇ ਆ ਹੀ ਲਾ ਜਾਂ ਸ਼ਕਤੀ ਇੰਨੀ ਕੀ ਆ ਸਾਡੀ ਆ ਪੰਜਾਂ ਦਸਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਵੋਗੇ ਏ ਬੁੱਲ ਜੌਨੇ ਵਾ ਇਹ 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 ਦੇਹ ਘੋਟ ਦੇ ਮਗਾਮ ਨਹੀਂ ਗਾਂਢ ਹੋਇਆ ਸੀ ਅੰਦਰ ਭੈ ਗਾਂਢ ਹੋਇਆ ਸੀ ਪੂਰੀ ਦੁਨੀਆ ਚੱਕ ਲੱਗੀ ਸੀ ਪੂਰੀ ਦੁਨੀਆ ਜਹਾਂਕਾਰ ਮੱਚ ਗਈ ਸੀ ਨੈਸ਼ਨਲ ਮੀਡੀਆ ਦੇ ਗੱਡੀਆਂ ਗੱਡੀਆਂ ਡਿਬੇਟਾਂ ਚੱਲ ਜਾਣਾ ਇਹ ਉਦੋਂ ਵੀ ਕਦੇ ਕਦੇ ਆਉਣਾ ਗਾਂਢ ਹੈ ਇਹਦੀ ਕੋ ਚਰਚਾ ਹੀ ਨਹੀਂ ਕਿਸੇ ਮੀਡੀਆ ਆਰਟੀਕਲ ਦੇ ਪੰਜਾਬ ਦੇ ਮੀਡੀਆ ਚ ਆ ਜਿੰਨੇ ਇਹਨਾਂ ਦੇ ਕਾਮਰੇਟਾਂ ਦੇ ਕੌਲੀ ਜੱਟ ਪੱਤਰਕਾਰ ਕਿਦੋਂ ਕਰਦੇ ਆ ਉਹ ਖਬਰ ਨੂੰ ਦੂਜੇ ਪਾਸੇ ਘਮਾਈ ਜਾਂਦੇ ਆ ਇਹ ਕੰਮਿਆਂ ਵਾਲੇ ਘਟਨਾ ਵਾਪਰੀ ਆ ਫਿਲਕੋਟ ਕੋਲੇ ਉਧਰ ਨੂੰ ਜੋੜੀ ਜਾਂਦੇ ਆ ਅਸੀਂ ਕਿਹਾ ਉਹਨੂੰ ਸਹੀ ਕਹਿੰਦੇ ਆ ਗੱਲ ਤਾਂ ਗਲਤੀ ਆ ਜਿਹੜਾ ਮਰਜ਼ੀ ਹੋਵੇ ਉਹ ਪੰਜਾਬੀ ਕਰਦਾ ਉਹਦੇ ਲਈ ਵੀ ਦਾ ਸੀ ਨਿੰਦਿਆ ਕਰਦੇ ਆ ਉਸ ਗੱਲ ਦੀ ਸੋ ਇਹ ਦੇਖੋ ਹਾਲਾਤ ਦੁਨੀਆ ਦੇ ਆਪਾ ਦੁਆਬੇ 'ਚ ਖੜੇ ਆ ਜੇ ਪਰਮਜੀਤ ਨੇ ਕਿਹਾ ਦੁਆਬੇ ਵਾਲੇ ਛੋਟੇ ਵੀ ਇਹ ਮੈਂ ਗਿਆ ਪਿੰਡਾਂ ਕੁੱਕੜ ਪਿੰਡ ਕੋਲੇ ਆਏ ਸੀ ਰੈਲੀ ਤੇ ਛੋਟੇ ਪਿੰਡਾਂ ਦੇ ਪਿੰਡ ਵਿਹਲੇ ਆ ਬਈ 80% ਕਰਾਂ ਨੂੰ ਜਿੰਦੇ ਲੱਗ ਚੁੱਕੇ ਆ ਉਹ ਘੱਟੋ ਘੱਟ ਆਪਣਾ ਕੋਈ ਗਰੀਬ ਭਰਾ ਕੋਈ ਐਸਸੀ ਕੋਈ ਬੀਸੀ ਕੋਈ ਸਾਡਾ ਗਰੀਬ ਜੱਟ ਭਰਾ ਹੀ ਉੱਥੇ ਬਹਾਦਿਆ ਕਰੋ ਸੁਣੋ ਐ ਲੱਗਦਾ ਕਿ ਸਾਡੀ ਕਦੇ ਗੋਠੀਆਂ ਦਾ ਬਲੇਣਾ ਇਹ ਤੋ ਛੱਡਣਗੇ ਛੱਡ ਨਹੀਂ ਉਹਨਾਂ ਨੇ ਵੀ ਨਹੀਂ ਤੇ ਉਦੋਂ ਮੇਰੀ ਗੱਲ ਸੁਣ ਲੋ ਧਿਆਨ ਨਾਲਾ ਇੰਗਲੈਂਡ ਦੇ ਵਿੱਚ ਪੂਰੀ ਦੁਨੀਆ ਦੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਦੀ ਧਰਤੀ ਬਚਾਉਣ ਲਈ ਲੜ ਰਿਹਾ ਇੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ ਤਾ ਉਮੀਰ ਅਲ ਹਸਨ ਨਾਉਂਦਾ ਪੁੰਗਾ ਜਿਹਨੇ 2 ਲੱਖ ਬਰਦਾ ਘਟ ਕੀਤਾ ইংল্যান্ড ਦੇ ਵਿੱਚ ਵੀ ਭਜਾਓ ਸਾਰੇ ਬਾਹਰ ਦੇ ਸਾਡਾ ਸਾਰਾ ਕੁਝ ਹੀ ਖਤਮ ਹੋ ਗਿਆ ਜਿੰਨੇ ਅਰਬ ਦੇ ਵਿੱਚੋਂ ਗਏ ਲੋਕ ਉਹ ਸਾਰਾ ইংল্যান্ড ਦੇ ਵਿੱਚ ਘੁਲਕੀ-ਮੁਲਕੀ ਫਿਰਦੇ ਆ ਹੁਣ ਆ ਪੁਰਤਗਾਲ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ ਅਮਰੀਕਾ ਕੱਢੂ ਜਾਂਦਾ ਉਹ 72-73 ਸਾਲ ਦੀ ਬੇਬੇ ਖੜਦੀ ਉਹਨਾਂ ਨੇ ਜਿਹੜੀ 1992 ਦੀ ਰਹਿ ਰਹੀ ਸੀ ਤਾਂ 35-32 ਸਾਲ ਤੋਂ ਕਹਿੰਦੇ ਚਲੋ ਆਓ ਸਾਡੇ ਨੇ ਕਹੇ 30 ਸਾਲ ਹੋ ਗਏ 40 ਹੋ ਗਏ ਅਗਰ ਉਹ ਵੇਚ ਵੇ ਜਮੀਨਾਂ ਭੱਜੀ ਜਾਂਦੇ ਆ ਘਰ ਵੇਚੀ ਜਾਂਦੇ ਆ ਉਦੋਂ ਛੱਤਰ ਕਰਨਾ ਸ਼ੁਰੂ ਹੋ ਜੂ ਗੱਡਣ ਲੱਗੇ ਆਉਣਗੇ ਕਿੱਥੇ ਜਾਣੇ ਕਿੱਥੇ ਇੱਥੇ ਹੋਰ ਹੋਰਾਂ ਦੇ ਕਬਜ਼ੇ ਹੋ ਜਾਣਗੇ ਉਹ ਕਹਿੰਦੇ ਸਵਾংসੰਗ ਕਾਮਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ ਕਹਿੰਦਾ ਸਭ ਤੋਂ ਕੀਮਤੀ ਹੁੰਦੀ ਆ ਜਿਹੜੀ ਕਿਸੇ ਇਨਸਾਨ ਲਈ ਕੌਮ ਲਈ ਸਰਬਪ੍ਰਤਮ ਧਰਤੀ ਹੁੰਦੀ ਆ ਇੱਕ ਵਾਰੀ ਧਰਤੀ ਗਮਾ ਲਈ ਤੇ ਮੁੜ ਕੇ ਹਾਸਲ ਨਹੀਂ ਹੋਣੀ ਪਿੱਛਾ ਮਰਜੀ ਤੁਰੇ ਫਿਰੇ ਅੱਜ ਫਲਸਤੀਨੀਆ ਦਾ ਹਾਲ ਦੇਖ ਲੋ ਕਰੇ ਇਹੀ ਦੌਰ ਫਲਸਤੀਨੀਆ ਦੇ ਉੱਤੇ ਵੀ ਸੀਗਾ ਛੜਛੜ ਆਦਾ ਮੁਲਕ ਦੂਜੇ ਮੁਲਕਾਂ ਨੂੰ ਭੱਜ ਗਈ ਪੈਸੇ ਦੇ لالਚਾਂ ਦੇ ਵਿੱਚ ਅੱਜ ਹਾਲਾਤ ਦੇਖੋ ਜਨਾਈ ਨੇ ਕੀ ਕਰਦੇ ਉਹਨਾਂ ਦੇ ਜਿਸ ਕਰਕੇ ਇੰਨਾ ਮੁੱਦਿਆਂ ਤੇ ਆਪ ਆਈਏ ਇਕ ਤਾ ਨੂੰ ਮੁੱਦੇ ਨੂੰ ਇੱਛੀ ਨਾ ਪਰ ਰੋਕ ਦਿੱਗੇ ਵੀ ਠੀਕ ਆ ਕੱਟ ਹੋ ਗਿਆ ਮੇਲਾ ਵਿੰਡੜ ਗਿਆ ਮੰਗ ਪੁੱਤਰ ਦੇ ਤਾ ਕਮੇਟੀਆਂ ਬੰਨ੍ਹ ਪੰਜਾਬ ਚ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੰਜਾਬੀਆਂ ਦਾ ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਪੰਜਾਬੀਤ ਬਚਾਉਣ ਲਈ ਇਹ ਦਬਾਅ ਬਣਾਉਣਾ ਜੇ ਤੁਸੀਂ ਤਾਂ ਸਾਰੇ ਪੰਜਾਬ ਦੇ ਵਿੱਚੋਂ ਆਵਾਜ਼ ਸੁਣੀ ਚਾਹੀਦੀ ਆ ਜਿਹੜੇ ਗੰਡਾ ਦੇ ਕਨਮ ਚੌਧਰੀ ਜਿਹੜੇ ਕੋਈ ਸਰਪੰਚ ਆ ਕੋਈ ਮੈਂਬਰ ਆ ਕੋਈ ਇਹਨਾਂ ਦੇ ਹੱਕ ਤੇ ਭੁਗਤਦੇ ਆ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਪੈਣਾ ਦੇ ਵਿੱਚੋਂ ਪਰ ਜੇ ਜੇ ਇਹ ਸੋਚੀ ਜਾਵੇਂ ਕਿ ਬਾਰੀ ਸਾਡੀ ਕਦੋਂ ਆਉਗੀ ਤਾਂ ਬਾਰੀ ਬਹੁਤ ਛੇਤੀ ਆ ਜਾਣੀ ਹੈ ਅੱਜ ਆਪਾਂ ਇੱਥੇ ਇਕੱਠੇ ਹੋਇਆ ਹਿਸ਼ਾਲਪੁਰ ਆਉਣ ਵਾਲੇ ਦਿਨਾਂ ਤੇ ਸੋਚ ਰਹੇ ਆਂ ਵੀ ਰੋਪੜ ਦੇ ਵਿੱਚ ਜਾਂ ਜਲੰਧਰ ਆ ਜਾਂ ਨਾਬੇ ਪਟਿਆਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਜਿਹੜਾ ਕੱਟ ਕਰਦੇ ਰਿਕੇ ਲੋਕਾਂ ਨੂੰ ਜਾਗਰੂਕ ਕਰਕੇ ਵੀ ਆਓ ਭਾਈ ਉੱਠ ਕੇ ਆਪਾਂ ਇਹ ਤੇ ਨਹੀਂ ਯਾਦ ਰੱਖਿਓ ਜਿਹੜੇ ਸਾਡੇ ਸਿਆਦਾਨਾਂ ਦੀ ਮੈਂ ਗੱਲ ਕਰਦਾ ਜਿਹੜੇ ਸਾਡੇ ਕੋਈ ਬਾਜਵੇ ਕੋਈ ਢੱਲੋਂ ਕੋਈ ਬਰਾੜ ਕੋਈ ਸਿੱਧੂ ਕੋਈ ਜੋਸੀ ਕੋ ਸ਼ਰਮੇ ਇੱਥੇ ਮਲੇ ਪੀ ਬਣਦੇ ਆ ਉਹ ਵੀ ਦੇਰਗਜ਼ਾਰ ਹੋ ਜਾਣਗੇ ਹਰਿਆਣੇ ਦੇ ਵਿੱਚ 15 ਸੀਟਾਂ ਐਸੀ ਵਿਧਾਨ ਸਭਾ ਦੀਆਂ 15 ਸੀਟਾਂ ਦੇ ਉੱਤੇ ਜਿੰਦਹਾਰ ਦਾ ਫੈਸਲਾ ਪ੍ਰਵਾਸੀਆਂ ਨੇ ਕੀਤਾ ਆ ਲੈ ਕੇ ਗੁਰਦਾਵੋਂ ਤੋਂ ਦੇਹਾਂ ਵਾਲੇ ਤੱਕ 25 ਤੋਂ ਇੱਕ ਹਲਕੇ ਵਿਧਾਨ ਸਭਾ ਹਰ ਦੇ 25 ਤੋਂ 30 ਹਜ਼ਾਰ ਗੋੜ ਪ੍ਰਵਾਸੀਆਂ ਦੀ ਬਣੀਆ ਉੱਤੇ ਤੇ ਕਾਂਗਰਸ ਨੇ ਇੱਕ ਸੀਟ ਦੀ ਪ੍ਰਵਾਸੀਆਂ ਨੂੰ ਦਿੱਤੀ ਹੈ ਹਰਿਆਣੇ ਦੇ ਵਿੱਚ ਤੇ ਜਦੋਂ ਸਾਰਾ ਕੁਝਾਂ ਦਾ ਹੱਥ 'ਚ ਆ ਗਿਆ ਤੇ ਸਰਸਾਬਾਦਾਂ ਨੂੰ ਮੂਨ ਵੀ ਆਪਣੇ ਤਰੀਕੇ ਨਾਲ ਬਣਾਉਣਗੇ ਨਾ ਸੋਡੀ ਬੋਲੀ ਨਾ ਇਤਿਹਾਸ ਨਾ ਸੱਭਿਆਚਾਰ ਨਾ ਕੱਖ ਨਹੀਂ ਹੱਥੇ ਰਹਿਣਾ ਹੜੇ ਪਰੇ ਪਰ ਇਹ ਕਿਵੇਂ ਬੇਨਤੀ ਕਰਦਾ ਵੀ ਜਿਹੜੇ ਸੱਜਣਾ ਆਪਾਂ ਤੁਹਾਨੂੰ ਮੌਕਾ ਦਿੰਦੇ ਆ ਆ ਖੁਫਤੀ ਕਾਮਰੇਡਾਂ ਨੂੰ ਸਾਰਿਆਂ ਨੂੰ ਨਹੀਂ ਕਹਿੰਦਾ ਕੁਝ ਚੰਗੇ ਕਾਮਰੇਡ ਵੀ ਹੈਗੇ ਆ ਕੁਝ ਨਾ ਮੇਰੀ ਗੱਲ ਵੀ ਹੋਈ ਆ ਬੋਲੇ ਵੀ ਨਹੀਂ ਉਹ ਕਹਿੰਦੇ ਨਹੀਂ ਯਾਰ ਅਸੀਂ ਇਸ ਗੱਲ ਤੋਂ ਪੰਜਾਬ ਦੇ ਨਾਲ ਪਰ ਜਿਹੜੇ ਆ ਤੁਸੀਂ ਦੇਖ ਹੀ ਰਹੇ ਹੋ ਹਰ ਸਮੇਂ ਟੰਡਚਕਾਨਾ ਪਾਈ ਰੱਖਦੇ ਆ ਤਾਂ ਸਾਨੂੰ ਅੱਜ ਮੈਂ ਕਿ ਤੁਹਾਨੂੰ ਹੋਰ ਘਟਨਾ ਸੁਣਾਉਣ ਲੱਗਿਆ ਠੰਡੇ ਦੀ ਹਾਜ਼ਿਰਤਨ ਗੁਰਦੁਆਰਾ ਉੱਤੇ ਅੱਡੇ ਹਾਜ਼ਿਰਤਨ ਦਰਗਾਹ ਵੀ ਆ ਉਹ ਹਰਪਾਲ ਸਿੰਘ ਖਾਰਾ ਵਕੀਲ ਮੈਨੂੰ ਕੱਲ ਦੱਸਣ ਲੱਗਿਆ ਕਹਿੰਦਾ ਲਖਿਆ ਇੱਥੇ ਮੇਰੇ ਕੋਲੇ ਆਪਣੇ ਪੰਜਾਬੀ ਮੁਸਲਮਾਨ ਇਕੱਠੇ ਹੋ ਕੇ ਆ ਗਏ ਕਹਿੰਦੇ ਸਾਡੀ ਦਰਗਾਹ ਤੇ ਕਬਜ਼ਾ ਹੋ ਗਿਆ ਅੱਜ ਨਰਹਿੰਗੇਰ ਹੁੰਗੇ ਤੇ ਇੱਥੇ ਯੂਪੀ ਦਾ ਮੁਸਲਮਾਨ 25-30 ਹਜ਼ਾਰਾਂ ਇਕੱਠੇ ਹੀ ਬਹਿ ਗਿਆ ਆਪਣਿਆਂ ਦੀ ਗਿਣਤੀ 450-500 ਮੁਸਲਮਾਨਾਂ ਦੀ ਤਾਂ ਕੜਪਣਾ ਚਾਰਸ਼ਕਰੀ ਹੈ ਸੋ ਅੱਜ ਪੰਜਾਬ ਪੰਜਾਬਤ ਬਚਾਉਣ ਲਈ ਪੰਜਾਬ ਦੇ ਹਿੰਦੂ ਨੂੰ ਪੰਜਾਬ ਦੇ ਮੁਸਲਮਾਨ ਨੂੰ ਪੰਜਾਬ ਦੇ ਸਿੱਖਾਂ ਨੂੰ ਇੱਕ ਫਰੰਟ ਤੇ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਆ ਆਪਾਂ ਇਕੱਠੇ ਹੋ ਕੇ ਲੜਾਈ ਲੜਗੇ ਪਰ ਮੈਂ ਫਿਰ ਕਹਿੰਦਾ ਬਾਈਕਾਟ ਕਰਨ ਦੀ ਲੋੜ ਆ ਜਿਵੇਂ ਸਾਡੇ ਸਾਥੀ ਖੜੇ ਭਗਤ ਸਿੰਘ ਆ ਆ ਗੌਰਵ ਰਾਣਾ ਜੀ ਵਧੀਆ ਕੰਮ ਕਰ ਰਹੇ ਆ ਲੋਪੜ ਦੇ ਵਿੱਚ ਉਥੋਂ ਦਾ ਚੌਧਰੀ ਤੁਸੀਂ ਦੇਖਿਆ ਹੋਣਾ ਉਹ ਨਗਰ ਕੌਂਸਲ ਦਾ ਪਤਾ ਨਹੀਂ ਮੈਂਬਰ ਆ ਪਤਾ ਨਹੀਂ ਕੌਂਸਲਰ ਆ ਪਤਾ ਨਹੀਂ ਕੌਣ ਆ ਨੰਦੂ ਸਾਹਿਬ ਦਾ ਉਹ ਸ਼ਰਿਆ ਮੰਦਰੀ ਹੱਕ ਖੜ ਕੇ ਬੋਲ ਨਹੀਂ ਜਾਂਦੇ ਖਿਲਾਫ ਬੋਲ ਨਹੀਂ ਜਾਂਦੇ ਇਹੋ ਜਿਹੇ ਬੰਦਿਆਂ ਦਾ ਪੂਰਨ ਤੌਰ ਤੇ ਬਾਈਕਾਰਡ ਕਰਨ ਖੇਡ ਕੇ ਸੈਰ ਕਰਦੇ ਬੰਦੇ ਮਸਲਾ ਕੱਲੀ ਰੋਜੀ ਰੋਟੀ ਦਾ ਨਹੀਂ ਰਿਹਾ ਮਸਲਾ ਸਾਡੀ ਪਛਾਣ ਖਤਮ ਹੋ ਰਹੀ ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕੁਰਬਾਨ ਕੀਤੇ ਆ ਜੰਗਾਲੀਆਂ ਨੇ ਘੰੂ ਘਾਰੇ ਚੱਲੇ ਆ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲੀਆਂ ਚ ਪਾ ਲੇ ਨੇਜਿਆਂ ਦੇ ਡਣਾਲੇ ਇਸ ਕਾਮ ਦੀ ਹੋਂਦ ਨੂੰ ਜੋਲਾ ਰੱਖਾਂਗੇ ਇਹ ਧਰਤੀ ਦੀ ਸਭ ਤੋਂ ਵੱਧ ਨੂੰ ਜੋਲਾ ਰੱਖਾਂਦੇ ਨੇ ਆ ਜੋ ਮਰ ਰਹੀ ਹੈ ਜਿਵੇਂ ਫੇਰ ਕੇ ਨਾ ਇਹ ਜਿਹੜਾ ਨਾਰਾ ਆਉਂਦਾ ਵਾਰ-ਵਾਰ ਆ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ ਇਹ ਕੋਈ ਨਫਰਤ ਦੇ ਵਿੱਚੋਂ ਨਿਕਲਿਆ ਹੋਇਆ ਨਹੀਂ ਆ ਜੋ ਸਾਡੇ ਫਿਕਰ ਨੇ ਅੰਦਰ ਜੋ ਚਿੰਤਾ ਸਾਨੂੰ ਵੜ-ਵੜ ਖਾ ਰਹੀ ਹੈ ਉਹ ਜੇ ਨਿਕਲੀਆਂ ਹੋਈਆਂ ਗੱਲਾਂ ਨੇ ਉਹ ਭਾਵੇਂ ਕੋਈ ਸਾਡੇ ਲੋਕ ਨਾਰਾ ਮਾਰ ਦਿੰਦੇ ਆ ਪਰ ਮੈਂ ਫੇਰ ਕਹਣਾ ਜਦੋਂ ਅਸੀਂ ਹਿੰਸਕ ਹੋਵਾਂਗੇ ਸੰਘਰਸ਼ਾੜਾ ਰਾਹੋ ਕਲਾਹੇ ਪੈ ਜਾਣਾ ਇਹਨਾਂ ਨੂੰ ਮੌਕਾ ਮਿਲ ਜਾਣਾ ਵੀ ਚਲੋ ਜੀ ਇਹ ਤਾਂ ਜੀ ਆ ਦੇਖੋ ਕੋਈ ਨੈਸ਼ਨਲ ਮੀਡੀਆ ਦਾ ਖਬਰ ਨਹੀਂ ਚਲਾਈ ਹਰਵੀਰ ਦੀ ਕਿ ਅਡੀ ਤਰਿੰਦਗੀ ਦਾ ਮਾਮਲਾ ਤੇ ਘੜਤਾ ਰਿਆ ਖਬਰ ਕਾਲ ਇੱਕ ਕੀ ਚਲੀ ਕੈਨੋ ਦੇ ਉੱਤੇ ਕਿ ਦੇਖੋ ਜੀ ਵਿਹਾਰ ਅਰਨਾਨ ਨੂੰ ਜੁਪੀਆ ਤੋਂ ਹਿਮਾਚਲ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ ਆ ਤਾਂਮ ਲੜਦੇ ਆ ਕਿ ਨਹੀਂ ਲੜਦੇ ਬੰਗਾਲੀ ਲੜਦੇ ਆ ਉਥੇ ਕੋਈ ਖਬਰ ਨਹੀਂ ਆਉਂਦੀ ਲੋਕ ਕੁੱਟਦੇ ਬੱਸਾਂ ਕੱਢਦੇ ਕੁੱਟਦੇ ਆ ਦੇਖਣ ਦਾ ਕੱਢਦੇ ਕੁੱਟਦੇ ਆ ਸਾਡੇ ਸਰੋਦੀ ਟੈਗ ਮਾਰ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈ ਇਹ ਤਾਂ ਗੱਲ ਹੀ ਹੋਰ ਪਾਸੇ ਨੂੰ ਤੁਰਪੀ ਸੋ ਜੋਰ ਦੇ ਨਾਲ ਸਾਨੂੰ ਇਹ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਸਿਰ ਜੋੜਨ ਦੀ ਲੋੜ ਆ ਭਰਾਵੋ ਨੇ ਸਾਰੇ ਪਾਟੇ ਰੰਗ ਛਤਰ ਸਾਰਿਆਂ ਦੇ ਵਾਰੀ-ਵਾਰੀ ਕਿਸੇ ਦੀ ਵਾਰੀ ਪਹਿਲਾਂ ਵੀ ਨਗਰੋਂ ਆਉਣੀ ਹੋਊ ਸੋ ਮੈਂ ਜੀ ਆਕ ਬੇਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅਖੀਰ ਤੇ ਫਿਰ ਕਹਿਣਾ ਵੀ ਅਸੀਂ ਜਦੋਂ ਮੰਗ ਪੱਤਰ ਦੇਣ ਜਾਏਗੇ ਉਸ ਤੋਂ ਬਾਅਦ ਜਿੰਨੇ ਵੀ ਸਹਿਰ ਤੋਂ ਸੱਜਣ ਆਏ ਆ ਵਗ ਬੱਜ ਤੇ ਮੰਦੀਆਂ ਤੋਂ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਸ਼ਹਿਰ ਵਾਸੀ ਆਏ ਆ ਔਰ ਵਧੀਆ ਗੱਲ ਇਹ ਹੋਈ ਆ ਜੇ ਇੱਥੇ ਪਤਾ ਲੱਗਿਆ ਕਿ ਜਿਹੜੀਆਂ ਪੰਚਾਇਤਾਂ ਨੇ ਮਤੇ ਪਾਈਆਂ ਪਿੰਡਾਂ ਹਸ਼ਰਪੁਰ ਦੇ ਵਿੱਚੋਂ ਹਿੰਦੂ ਪੰਚਾਇਤਾਂ ਨੇ ਜਾਤਾਂ ਇਹ ਵਧੀਆ ਗੱਲ ਸਾਰੇ ਜਿਹੜੇ ਆਪਾਂ ਤੇ ਆਏ ਆ ਕਰਤੇ ਹੋਏ ਆ ਇੱਕ ਕਮੇਟੀ ਬਣਾ ਕੇ ਮੀਟਿੰਗ ਕਰਕੇ ਅਗਲੀ ਰੂਪਰੇਖਾ ਦੇ ਕੇ ਇਹਨੂੰ ਵੀ ਕਿਵੇਂ ਅੱਗੇ ਵਧਣਾ ਕਿਵੇਂ ਅੱਗੇ ਵੱਡਾ ਕੱਟ ਕਰਨਾ ਜਿਵੇਂ ਕੰਪੀਰ ਨੇ ਕਿਹਾ ਵਿਧਾਨ ਸਭਾ ਵੱਲੋਂ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਕੀ ਕਰਨਾ ਉਦਰੀ ਹੌਲੀ ਹੌਲੀ ਪੜਾਦ ਫੜਾ ਪੜਾਦ ਪੂਰੇ ਪੰਜਾਬ ਚ ਜਾਣਾ ਪਊਗਾ ਤਾ ਜਾਂ ਗਿਆ ਪਾਏ ਜਿਹੜਾ ਮੋਰਚਾ ਬਥੇ ਕਰ ਸਕਦੇ ਆ ਤੇ ਵਾ ਠੀਕ ਆ ਪਹਿਲਾਂ ਆਪਾਂ ਕੁੰਬੜਾ ਭੁੱਲ ਗਏ ਜਗਤਪ੍ਰਾਪ ਭੁੱਲ ਗਏ ਬਰੌਂਗੀ ਭੁੱਲ ਗਏ ਹੁਣ ਇਹ ਭੁੱਲ ਜਾਗੇ ਬੜੀ ਬਹੁਤ ਮੈਂ ਮੈਂ ਤਾਂ ਸਹੀ ਗੱਲ ਆ ਜਦੋਂ ਮੈਂ ਬੱਚੇ ਤਸਵੀਰ ਦੇਖੀ ਨਾ ਭਾਈ ਰਾਤ ਨੂੰ ਸੌ ਨਹੀਂ ਸਕਿਆ ਯਾਰ ਮੇਰਾ ਗਰਦੋਜ਼ ਵੀ ਤੇਤੀ ਆਈ ਕੁੜੀ ਲੁਧਿਆਣੇ ਦੇ ਵਿੱਚ ਜਿਹੜੀ ਵਿਚਾਰੀ ਬੱਚੀ ਉਹ ਵੀ ਗੱਲ ਦੱਬ ਕੇ ਮਾਰਦੀ ਸੀ ਉਹਦੇ ਫੇਫੜਿਆਂ ਦੇ ਵਿੱਚੋਂ ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਿਆ ਸੀ ਤੋ ਦੱਬੀ ਜਦੋਂ ਸਾੜ ਬੱਚੀ ਨੇ ਲਿਆ ਦੇ ਅੰਦਰ ਦੇ ਕੱਢ ਲੈ ਗਿਆ ਤੇ ਇਸ ਬੱਚੇ ਦੇ ਰਹਿ ਗਈ ਜੀਭ ਦੀ ਇੰਨੀ ਭੱਟੀ ਕੀ ਦਰਦ ਨਾਲ ਇੱਕ ਹੋਰ ਦੇਖੋ ਆ ਹੁਣ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਰਾਲਾ ਕਾਲਾ ਪਿਆ YouTube ਦੇ ਉੱਤੇ ਕੋ ਇੰਸਟਾਗ੍ਰਾਮ ਤੇ ਫੇਸਬੁੱਕਾਂ ਦੇ ਉੱਤੇ ਚਰਲਾਂ ਦੇ ਉੱਤੇ ਸਰਕਾਰ ਵੀਡੀਓ ਡਾਉਣ ਲੱਗੀ ਤੁਸੀਂ ਕੋਈ ਕਾਨੂੰਨ ਦੀ ਗੱਲ ਕਰੋ ਸੰਵਿਧਾਨ ਦੇ ਦਰਜਾ ਗਾਏ ਗੱਲ ਉਹ ਵੀ ਵੀਡੀਓ ਢਾਡ ਦਿੰਦੇ ਆ ਸੋ ਵੀਡੀਓ ਨਹੀਂ ਥੀ ਹੁੰਦੀਆਂ ਹੁਣ ਦੋਸਰਾ ਆਨਲਾਈਨ ਦੇ ਵਿੱਚ ਚੈਨਲ ਬੰਦ ਕਰ ਦੇਣੇ ਕੋਈ ਜੇ ਬੰਦਿਆਂ ਨੂੰ ਨਹੀਂ ਵੈ ਨਹੀਂ ਕਰ ਦੇਣਾ ਇਹ ਵੀ ਤੁਹਾਡੀ ਆਵਾਜ਼ ਦੱਬੀ ਜਾਣੀ ਹੈ ਇਹਦੇ ਵੀ ਆਪਾਂ ਨੂੰ ਜ਼ੋਰ ਕਰਨੀ ਪੈਣੀ ਹੈ ਵੀ ਅਸੀਂ ਆਪਣਾ ਜਿਹੜਾ ਨੈਟਵਰਕਾ ਕਿਵੇਂ ਚਲਾਵਾਂਗੇ ਕਿਵੇਂ ਇਕੱਠੇ ਹੋਣਾ ਕਿਵੇਂ ਮੀਟਿੰਗਾਂ ਕਰਨੀਆਂ ਸੁਪਰਵੰਧਕਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸੰਗਤ ਦਾ ਧੰਨਵਾਦ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਪੰਜਾਬਿਤ ਬਚਾਉਣ ਲਈ ਮੂਵ ਬਣਾਉਣ ਲਈ ਇਕੱਠੇ ਹੋ ਕੇ ਆਪਾਂ ਜੋਰ ਮਾਰਗੇ ਕਾਫਲੇ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ